ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Shambhu Border ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਤੇ ਪੰਜਾਬ ਤੇ ਹਰਿਆਣਾ ਸੂਬੇ ਦੇ ਪ੍ਰਸ਼ਾਸਨ ਹੋ ਗਿਆ, ਪੁਲਿਸ ਅਧਿਕਾਰੀ ਹੋ ਗਏ, ਉਹ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਤਾਂ ਜੋ Shambhu Border ਖੋਲ੍ਹਿਆ ਜਾ ਸਕੇ। ਤੁਹਾਨੂੰ ਦੱਸ ਦੇ ਕਿ ਅੱਜ ਕਿਸਾਨਾਂ ਦੀ ਦੂਜੀ ਮੀਟਿੰਗ ਹੋਈ ਹੈ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਦੇ ਨਾਲ, ਪਰ ਉਹ ਵੀ ਬੇਸਿੱਟਾ ਰਹੀ ਕਿਉਂਕਿ ਉਹਨਾਂ ਦੀ ਸਹਿਮਤੀ ਨਹੀਂ ਬਣ ਸਕੀ। ਹਾਲਾਂਕਿ ਸਰਵਨ ਸਿੰਘ ਪੰਧੇਰ ਵੱਲੋਂ ਕੋਈ ਸਵਾਲ ਖੜ੍ਹੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ, ਅਸੀਂ ਟਰੈਕਟਰ ਨਹੀਂ ਲੈ ਕੇ ਜਾਵਾਂਗੇ ਤਾਂ ਸਾਡੇ ਰਹਿਣ ਦਾ, ਖਾਣ ਪੀਣ ਦਾ ਸਮਾਨ ਅਸੀਂ ਕਿੱਥੇ ਰੱਖਾਂਗੇ? ਤੇ ਦੂਜੇ ਪਾਸੇ ਉਹਨਾਂ ਕੰਗਣਾ ਰਣੌਤ ਦੇ ਉੱਤੇ ਵੀ ਕਾਫੀ ਸਵਾਲ ਖੜ੍ਹੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਹ ਪੰਜਾਬੀਆਂ ਨੂੰ ਖਾਲਿਸਤਾਨੀ ਵੱਖਵਾਦੀ ਕਹਿੰਦੇ ਨੇ। ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਵੱਲੋਂ ਕੋਈ ਏਜੰਡਾ ਨਹੀਂ ਹੈ। ਇਹ ਇੱਕ ਆਜ਼ਾਦ ਪਟੀਸ਼ਨਰ ਵੱਲੋਂ ਉਹ ਰਿਟ ਪਟੀਸ਼ਨ ਪਾਈ ਹੋਈ ਰਾਹ ਖੋਲ੍ਹਣ ਬਾਰੇ, ਉਹਦੇ 'ਤੇ ਮਸਲਾ, ਸਾਡਾ ਕੋਈ ਏਜੰਡਾ ਨਹੀਂ ਹੈ। ਅਸੀਂ ਦੋ ਫੋਰਮ ਨੂੰ ਮੀਟਿੰਗ ਕਰਾਂਗੇ ਅਤੇ ਉਹਦੇ ਤੋਂ ਬਾਅਦ ਗੱਲ ਕਰਾਂਗੇ ਤੁਹਾਡੇ ਨਾਲ। ਸਾਡਾ ਨਜ਼ਰੀਆ ਸਪਸ਼ਟ ਆ ਵੀ ਰਾਹ ਖੁੱਲ੍ਹਣਾ ਚਾਹੀਦਾ। ਅਸੀਂ ਪਿਛਲੀ ਵਾਰ ਵੀ ਕਰਤਾ ਸੀ। ਜਿਹੜੀ ਆਮ ਜਨਤਾ ਨੂੰ ਕਹਿ ਲਓ, ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਨਹੀਂ ਆਉਣੀ ਚਾਹੀਦੀ। ਅਸੀਂ ਲਗਭਗ ਤੇਰ੍ਹਾਂ ਫਰਵਰੀ ਤੋਂ ਕਹਿ ਰਹੇ ਹਾਂ ਵੀ ਕਿਸਾਨ ਤਾਂ ਕਹਿੰਦੇ ਰਾਹ ਖੋਲ੍ਹ ਦਿਓ। ਦੂਜਾ ਹੈਗਾ ਵੀ ਜੇ ਸਰਕਾਰ ਨੇ ਇਸ਼ੂਆਂ 'ਤੇ ਗੱਲਬਾਤ ਕਰਨੀ ਆ ਤੇ ਸਰਕਾਰ ਖੁਦ ਗੱਲ ਕਰੇ, ਠੀਕ ਹੈ ਜੀ। ਸਾਨੂੰ ਨਹੀਂ ਲੱਗਦਾ ਕੋਈ ਕਮੇਟੀ ਕਿਸਾਨਾਂ ਦੇ ਮਸਲੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਨਿਬੇੜਾ ਕਰ ਸਕੂਗੀ। ਹਾਂ, ਅਸੀਂ ਆਪਣਾ ਪੱਖ ਜਿਹੜਾ ਪਿਛਲੀ ਵਾਰ ਰੱਖਿਆ ਸੀ ਉਹੀ ਸਾਡਾ ਪੱਖ ਹੋਊਗਾ। ਹਾਂ, ਕੋਈ ਨਵੀਂ ਗੱਲ ਹੋਊਗੀ ਉਹਦੇ ਬਾਰੇ ਫਿਰ ਤੁਹਾਨੂੰ ਮੀਟਿੰਗ ਤੋਂ ਬਾਅਦ ਹੀ ਆਪਾਂ ਦੱਸ ਸਕਦੇ ਹੈਗੇ ਆ ਵੀ ਕੋਈ ਨਵੀਂ ਗੱਲ ਆਈ ਹੈ ਤੇ ਕਿਹੜੀ ਗੱਲ ਆਈ ਹੈ।
ਪੰਧੇਰ ਸਾਹਿਬ, ਟਰੈਕਟਰਾਂ ਨੂੰ ਲੈ ਕੇ ਜਿਹੜਾ ਪਿਛਲੀ ਵਾਰ ਵੀ ਗੱਲਬਾਤ ਹੋਈ ਸੀ ਕਿ ਟਰੈਕਟਰ ਨਾ ਲਿਜਾਓ, ਤੁਸੀਂ ਜਿਵੇਂ ਦੱਸਿਆ ਸੀਗਾ ਬਾਹਰ ਆ ਕੇ, ਕੀ ਇਸ ਵਾਰ ਕੁਝ ਸੋਚ ਕੇ ਆਏ ਨੇ ਜੀ ਕਿਸਾਨ ਕਿ ਉਸ ਮੁੱਦੇ ਦੇ ਉੱਪਰ ਕਿਵੇਂ ਆਪਣਾ ਪੱਖ ਰੱਖਣਾ ਗਾ?
ਸੋਚਣ ਵਾਲੀ ਗੱਲ ਵੀਰੇ ਉਹਦੇ 'ਤੇ ਹੁੰਦੀ ਆ ਜਿਹੜਾ ਕੋਈ ਸ- ਜ਼ਰੂਰਤ ਵਾਲੀ ਚੀਜ਼ ਨਾ, ਇੱਥੇ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ।
ਉਸੇ ਗੱਲ ਤੇ ਅੜੇ ਨੇ।
ਨਾ ਨਾ ਅੜਿਆ ਸ਼ਬਦ ਨਹੀਂ ਕਿਹਾ ਜਾ ਸਕਦਾ, ਨਾ ਅੜਿਆ ਨਾ ਕੋਈ ਜਿੱਦਬਾਜ਼ੀ, ਇਹ ਨਹੀਂ ਠੀਕ ਹੈਗਾ। ਦੇਖੋ, ਜਿਹੜੀ ਚੀਜ਼ ਤੁਹਾਡੀ ਲੋੜੀ ਆ, ਲੋੜ ਆ ਵੀ ਅਸੀਂ ਬਗੈਰ ਟਰੈਕਟਰ ਟਰਾਲੀ ਤੋਂ ਚਲੇ ਜਾਈਏ, ਭਾਈ ਆਪਾਂ ਰਹਿਣਾ ਕਿੱਥੇ ਆ? ਧੁੱਪੇ ਬਹਿ ਰਾਂਗੇ, ਸੜਕ 'ਤੇ ਬਹਿ ਰਾਂਗੇ, ਮੀਂਹ ਪੈ ਜੂ, ਬਰਸਾਤ ਆ ਜੂ। ਯਾਨੀ ਜੇ ਟਰੈਕਟਰ ਟਰਾਲੀ ਨਹੀਂ ਤੇ ਅੰਦੋਲਨ ਵੀ ਨਹੀਂ। ਉਹ ਚਾਹੁੰਦੇ ਆ ਵੀ ਇਸ ਕਿਸਮ ਦਾ ਮੌਕਾ ਦਾ ਅੰਦੋਲਨ ਨਾ ਹੋਵੇ। ਟਰੈਕਟਰ ਟਰਾਲੀ ਹੈਗਾ, ਦੋ ਫੁੱਟ ਬਰਸ ਬਾਰਿਸ਼ ਵੀ ਹੋ ਜੇ, ਹਾਂ ਟਰਾਲੀ 'ਚ ਵੜ ਜਾਂਗੇ। ਤੂਫਾਨ ਆ ਜੇ, ਹਨੇਰੀ ਆ ਜੇ, ਹਰ ਗੱਲ ਤੋਂ ਲੰਗਰ ਪ੍ਰਸ਼ਾਦਾ, ਜਿਹੜੀ ਸਾਡਾ ਅਣਖ ਦਾ ਸਵਾਲ ਨਹੀਂ ਟਰੈਕਟਰ ਟਰਾਲੀ, ਸਾਡੀ ਲੋੜ ਆ। ਇਹ ਲੋੜ ਹੋਰ ਕੋਈ ਚੀਜ਼ ਸਾਡੀ ਪੂਰੀ ਨਹੀਂ ਕਰ ਸਕਦੀ, ਠੀਕ ਆ। ਤੁਸੀਂ ਕੋਈ ਗੱਡੀ ਲੈ ਜਾਓ, ਉਹ 'ਚ ਉਹ 'ਚ ਕਿਵੇਂ ਟੇਢੇ ਮੇਢੇ ਹੋ ਕੇ ਥੋੜ੍ਹਾ ਬੈਰ ਹੋਗੇ, ਠੀਕ ਆ। ਜੇ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਵੀ ਹੁੰਦਾ ਤਾਂ ਅਸੀਂ ਅਣਖ ਦਾ ਸਵਾਲ ਨਹੀਂ ਸੀ ਬਣਾਉਣਾ, ਪਰ ਸਾਨੂੰ ਲੱਗਦਾ ਵੀ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਨਹੀਂ ਹੈਗਾ। ਇਹ ਦੋਵਾਂ ਪੱਖਾਂ 'ਚ ਫਰਕ ਹੁੰਦਾ, ਅੜੇ ਰਹਿਣਾ ਜਾਂ ਅਣਖ ਦਾ ਸਵਾਲ ਜਾਂ ਤੁਹਾਡੀ ਲੋੜ ਆ।
ਕੋਈ ਕਹੇ ਵੀ ਤੁਸੀਂ ਜੀ ਕੱਲ੍ਹ ਨੂੰ ਜਾਓ ਦਿੱਲੀ ਪਰ ਦੋਵੇਂ ਬਾਹਾਂ ਲਾਹ ਕੇ ਰੱਖ ਜਾਓ, ਤੁਸੀਂ ਕਹਿੰਦੇ ਵੀ ਸਰੀਰ ਦਾ ਅੰਗ ਕਿਵੇਂ ਲਾਹ ਕੇ ਰੱਖ ਜਾਂਗੇ। ਉਹ ਕਿਸਾਨੀ ਅੰਦੋਲਨ ਦਾ ਇੱਕ ਅੰਗ ਆ ਟਰੈਕਟਰ ਟਰਾਲੀ ਸਾਡਾ।
ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਹੈਗਾ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਦੋ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਦੋਨੋਂ ਸਰਕਾਰਾਂ ਨੂੰ ਵੀ ਕਿਹਾ ਹੈਗਾ। ਸੋ ਲੱਗਦਾ ਹੈਗਾ ਕਿ ਇਹਦਾ ਹੱਲ ਹੋ ਹੋਣਾ ਚਾਹੀਦਾ ਹੈ, ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਨਹੀਂ ਦੇਖੋ, ਕਿਸਾਨ ਜਥੇਬੰਦੀਆਂ ਤਾਂ ਜਦੋਂ ਅੰਦੋਲਨ ਸ਼ੁਰੂ ਕਰ ਰਹੀਆਂ ਇੱਕ ਮਹੀਨਾ ਪਹਿਲੋਂ ਸਾਰਾ ਕੁਝ ਸਰਕਾਰ ਕੋਲ ਕਿਹਾ ਹੋਇਆ। ਪਹਿਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਉਹਦੇ 'ਤੇ ਹੀ ਲੋਕ ਬੋਲ ਰਹੇ ਆ। ਪਿਛਲਾ ਸੁਪਰੀਮ ਕੋਰਟ ਦਾ ਆਰਡਰ ਪਰ ਉਹ ਕਹਿੰਦੇ ਸੀ ਵੀ ਸੁਪਰੀਮ ਕੋਰਟ ਇਹ ਮਸਲੇ ਦਾ ਹੱਲ ਨਹੀਂ ਕਰ ਸਕਦਾ, ਪਹਿਲੇ ਉਹਨੇ ਆਰਡਰਾਂ 'ਚ ਕਿਹਾ ਇਹ ਤਾਂ ਸਰਕਾਰ ਹੀ ਕਰ ਸਕਦੀ, ਇਸ਼ੂ ਆ ਗਏ ਨਾ ਸਰਕਾਰ ਨਾਲ ਰਿਲੇਟਡ, ਉਹਨਾਂ ਹੀ ਕਹੇ ਹੋਏ। ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸਾਨਾਂ ਕਿਸਾਨ ਕਿਤੇ ਸ਼ੌਂਕ ਨਾਲ ਸੜਕ 'ਤੇ ਬੈਠੇ ਨੇ। ਕਿਸਾਨ ਤਾਂ ਕਹਿੰਦੇ ਨੇ ਵੀ ਇਸ਼ੂ ਦਾ ਹੱਲ ਕੱਲ੍ਹ ਹੋ ਜੇ, ਆਪਾਂ ਘਰ ਨੂੰ ਜਾਈਏ, ਕੋਈ ਸੜਕਾਂ 'ਤੇ ਬਹਿਣਾ ਤਾਂ ਸੌਖਾ ਕੰਮ ਨਹੀਂ ਹੈਗਾ। ਹੁਣ ਇਹ ਸਰਕਾਰ ਨਹੀਂ ਚਾਹੁੰਦੀ ਵੀ ਅਸੀਂ ਮਸਲੇ ਦਾ ਹੱਲ ਕਰਨਾ, ਜਿੰਨਾ ਚਿਰ ਸਰਕਾਰ ਨਹੀਂ ਚਾਹੁੰਦੀ ਕੋਈ ਵੀ ਮਸਲੇ ਦਾ ਹੱਲ ਨਹੀਂ ਕਰਵਾ ਸਕਦਾ।
ਦੇਖੋ ਜੀ ਜੀ ਜੀ, ਜਿੱਥੋਂ ਤੱਕ ਭੈਣ ਜੀ ਕੰਗਣਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ। ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ ਸੌ ਸੌ ਰੁਪਈਏ ਲਈ ਬੀਬੀਆਂ ਆਉਂਦੀਆਂ ਹੈਗੀਆਂ, ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ। ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ, ਔਰ ਉਹ ਜਿਹੜਾ ਇਸ਼ੂ ਆ ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਥੇ ਕੋਈ ਨਾ ਕੋਈ, ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤੋਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟਿੱਕਾ ਟਿੱਪਣੀਆਂ ਕਰਦੇ ਰਹਿੰਦੇ ਨੇ। ਠੀਕ ਹੈ, ਤੁਸੀਂ ਤੁਸੀਂ ਜਿਹੜਾ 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 ਬਿਆਨ ਅੱਜ ਕੰਗਨਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ ਐਮਪੀ ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ, ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ ਬੋਲਣਗੇ। ਦੇਖੋ, ਉਹਨਾਂ ਦਾ ਚਾਰ ਸੌ ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ ਦੋ ਸੌ ਚਾਲੀਆਂ ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ, ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਹਾਂ, ਤਾਂ ਭਾਈ ਉਹਨਾਂ ਦੇ ਐਮਪੀ ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।